ਸਰ, ਮੇਰੀ ਗੱਲ ਕਹਿੰਦਾ ਵੀ ਹਾਂਜੀ ਸਰ, ਟੀਮ ਆ ਗਈ ਹੈ ਤੇ ਲੇਡੀਜ਼।
ਹਾਂਜੀ ਅੰਕਲ, ਕੀ ਨਾਮ ਆ ਆਪਣਾ?
ਪਰਮਜੀਤ ਸਿੰਘ ਜੀ।
ਜੀ, ਕੀ ਗੱਲਬਾਤ ਹੋਈ ਜੀ ਸਾਰੀ ਅੰਕਲ ਜੀ ਤੇ?
ਸਾਡੇ ਸਾਢੇ ਕੁ ਅੱਠ ਵਜੇ, ਪੌਣੇ ਕੁ ਨੌ ਵਜੇ ਪੂਜਾ ਘਰ ਗਈ ਵੀ ਸੇਵਾ ਸਿੰਘ ਨੇ ਸਿਰ 'ਚ ਗੋਲੀ ਮਾਰਤੀ ਤੇ ਅਸੀਂ ਮੁਨਸ਼ੀ ਨੂੰ ਫੋਨ ਲਾ ਦਿੱਤਾ।
ਅੱਛਾ ਜੀ।
ਮੁਨਸ਼ੀ ਨੌ ਸਾਢੇ ਕੁ ਨੌ ਵਜੇ ਫੋਨ ਅਸੀਂ ਲਾਇਆ।
ਹੂੰ।
ਮੁਨਸ਼ੀ ਹੁਣੀ ਸਾਹਿਬ ਕਹਿੰਦੇ ਕਹਿੰਦੇ ਪਹਿਲਾਂ ਇਹ ਕਰ- ਕਰਦੇ ਇੱਕ ਸੌ ਬਾਰਾਂ ਤੇ ਫਿਰ ਕਹਿੰਦੇ ਰੁਕੋ।
ਅੱਛਾ ਜੀ।
ਕਹਿੰਦੇ ਰੁਕੋ ਤੇ ਅਸੀਂ ਆਪਦੀ ਟੀਮ ਭੇਜਦੇ ਹਾਂ। ਤੇ ਬਾਅਦ ਉਹ ਤੋਂ ਬਾਅਦ ਪੁਲਿਸ ਆ ਗਈ।
ਅੱਛਾ ਜੀ। ਅਤੇ ਸੁਸਾਈਡ ਕਰਨ ਦਾ ਕੋਈ ਮ- ਪਤਾ ਲੱਗਾ ਹਾਲ ਕੀ ਸੀਗਾ ਜੀ?
ਤੇ ਕੋਈ ਕਾਰਨ ਦਾ ਤਾਂ ਪਤਾ ਤਾਂ ਲੱਗਾ ਹੀ ਨਹੀਂ। ਮ, ਪੁਲਿਸ ਚੈੱਕ ਕਰ ਰਹੀ ਹੈ, ਉਹ ਵਿੱਚੋਂ ਕੈਮਰੇ ਦਾ ਕੁਛ ਨਹੀਂ।
ਹੂੰ।
ਅਪਸੈਟ ਰਹਿੰਦਾ ਸੀ ਥੋੜ੍ਹਾ ਜਿਹਾ ਮਹੀਨੇ ਕੁ ਤੋਂ।
ਅੱਛਾ, ਘਰ 'ਚ ਕਿੰਨੇ ਜਣੇ ਰਹਿੰਦੇ ਸੀਗੇ?
ਘਰ ਵਿੱਚ ਉਹ ਇਕੱਲਾ ਹੀ ਰਹਿੰਦਾ ਸੀ।
ਅਤੇ ਬਾਕੀ ਜਿਹੜੇ ਸੀਗੇ ਫੈਮਿਲੀ ਕਿੱਥੇ ਰਹਿੰਦੇ?
ਫੈਮਿਲੀ ਉਹਦੀ ਸਾਰੀ ਇੰਗਲੈਂਡ ਦੇ ਵਿੱਚ ਆ ਅਤੇ ਇੱਥੇ ਵੀ ਇਕੱਲਾ ਹੀ ਸੀ।
ਹੂੰ। ਅੱਛਾ, ਕਿੰਨੇ ਟਾਈਮ ਤੋਂ ਇੱਥੇ ਇਕੱਲੇ ਰਹਿ ਰਹੇ ਸੀਗੇ?
ਇੱਥੇ ਰਹਿ ਰਿਹਾ ਤਿੰਨ ਚਾਰ ਸਾਲ ਤੋਂ।
ਅਤੇ ਏਜ ਕਿੰਨੀ ਕੁ ਇਹਨਾਂ ਦੀ, ਉਮਰ ਕਿੰਨੀ ਕੁ ਆ?
ਏਜ ਅੱਸੀ ਪਚਾਸੀ ਸਾਲ ਦੀ ਹੋ ਗਈ।
ਹੂੰ। ਅਤੇ ਪੁਲਿਸ ਪਹੁੰਚ ਗਈ ਮੌਕੇ 'ਤੇ ਜੀ?
ਹਾਂ, ਮੌ ਮੌ ਪੁਲਿਸ ਜਦੋਂ ਫੋਨ ਕੀਤਾ ਮੌਕੇ 'ਤੇ ਪਹੁੰਚ।
ਹੂੰ। ਜਿਹੜਾ ਪਿਸਟਲ ਸੀਗਾ ਇਹਨਾਂ ਦਾ ਆਪਣਾ ਸੀਗਾ ਜਾਂ ਕਿਸ ਤਰ੍ਹਾਂ?
ਨਹੀਂ, ਕੋਈ ਪਤਾ ਨਹੀਂ ਸਾਨੂੰ ਜੀ ਇਹਨਾਂ ਦਾ ਆਪਣਾ ਸੀ ਜਾਂ ਕਿ ਇਹਨਾਂ ਦਾ ਪਹਿਲਾਂ ਸੀ, ਕੋਈ ਸਾਨੂੰ ਨਹੀਂ ਪਤਾ।
ਜੀ। ਜੀ, ਠੀਕ ਹੈ ਜੀ। ਹਾਂਜੀ ਹਾਂਜੀ ਸਰ, ਇਹ ਜੋ ਅੱਜ ਅ, ਇੱਥੇ ਮਰਡਰ ਸੁਸਾਈਡ ਦਾ ਮਾਮਲਾ ਸਾਹਮਣੇ ਆਇਆ, ਕੀ ਗੱਲਬਾਤ ਹੋਈ ਸਾਰੀ?
ਇਹ ਮੈਂ ਥਾਣੇ ਹਾਜ਼ਰ ਸੀ। ਮੈਂ ਮੈਂ ਐਸ ਐਚ ਓ ਥਾਣਾ ਨੂਰ ਮਹਿਲ ਕ੍ਰਿਸ਼ਨ ਗੋਪਾਲ।
ਜੀ।
ਮੈਂ ਸ਼ਾਮੀ ਥਾਣੇ ਹਾਜ਼ਰ ਸੀ ਤਾਂ ਇੱਕ ਟੈਲੀਫੋਨ ਗਿਆ ਬੈਨਾਪੁਰ ਤੋਂ ਵੀ ਇੱਕ ਅ, ਆਦਮੀ ਨੇ ਜਿਹੜਾ ਹੈਗਾ ਆ ਉਹ ਸੁਸਾਈਡ ਕਰ ਲਿਆ ਗੋਲੀ ਮਾਰ।
ਜੀ। ਹੂੰ।
ਤੇ ਮੈਂ ਤੁਰੰਤ ਇੱਥੇ ਬੈਨਾਪੁਰ ਉੱਥੇ ਉਹਨਾਂ ਦੇ ਉੱਥੇ ਘਰ ਪੁੱਜਾ ਜਿੱਥੇ ਇਹ ਹੋਇਆ ਕੁਰੇ ਤੇ ਪਤਾ ਕੀਤਾ ਕਿ ਸੇਵਾ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਪਿੰਡ ਬੈਨਾਪੁਰ ਹੈ, ਇਹਦੀ ਉਮਰ ਹੈਗੀ ਪਚਾਸੀ ਸਾਲ।
ਜੀ।
ਇਹਦੇ ਸਾਰੀ ਫੈਮਿਲੀ ਜਿਹੜੀ ਉਹ ਬਾਹਰ ਇੰਗਲੈਂਡ ਗਈ ਆ।
ਅੱਛਾ ਜੀ।
ਇਹ ਵੀ ਤਿੰਨ ਚਾਰ ਸਾਲ ਤੋਂ ਜਿਹੜਾ ਉਹ ਇੱਥੇ ਆਣ ਕੇ ਇਕੱਲਾ ਹੀ ਰਹਿੰਦਾ ਸੀਗਾ।
ਹੂੰ।
ਤੇ ਇਹਦੇ ਬਾਰੇ ਦੱਸਦੇ ਆ ਕਿ ਇੱਕ ਮਹੀਨੇ ਤੋਂ ਤਕਰੀਬਨ ਇਹ ਮਾੜਾ ਮੋਟਾ ਡਿਪਰੈਸ਼ਨ 'ਚ ਰਹਿੰਦਾ ਸੀਗਾ।
ਜੀ।
ਬਾਹਰਲੇ ਲੋਕਾਂ ਨਾਲ ਮੇਲ ਮਿਲਾਪ ਜਿਹੜਾ ਉਹ ਘੱਟ ਕਰਦਾ ਸੀ ਤਾਂ ਘਰੋਂ ਅੰਦਰੋਂ ਦਰਵਾਜ਼ਾ ਲਾ ਲੈਂਦਾ ਸੀਗਾ ਤੇ ਆਪਣੇ ਘਰ ਦੇ ਵਿੱਚ ਹੀ ਰਹਿੰਦਾ ਸੀਗਾ।
ਹੂੰ। ਜੀ।
ਤੇ ਇਹਦੇ ਘਰ ਦੇ ਵਿੱਚ ਇੱਕ ਪੂਜਾ ਨਾਂ ਦੀ ਜਿਹੜੀ ਲੇਡੀ ਆ, ਉਹ ਸਾਫ਼ ਸਫਾਈ ਪਿੰਡ ਦੀ ਆ, ਉਹ ਸਾਫ਼ ਸਫਾਈ ਕਰਨ ਆਉਂਦੀ ਤਾਂ ਖਾਣਾ ਖੁਣਾ ਹੀ ਬਣਾਉਂਦੀ ਸੀ।
ਜੀ। ਜੀ।
ਤੇ ਜਦੋਂ ਉਹ ਸ਼ਾਮੀ ਸਾਢੇ ਕੁ ਅੱਠ ਵਜੇ ਆਈ ਤਾਂ ਉਹਨੇ ਦੇਖਿਆ ਵੀ ਅੰਦਰੋਂ ਕੋਈ ਆਵਾਜ਼ ਨਹੀਂ ਕੋਈ ਆਈ। ਫਿਰ ਉਹ ਆਪਣੀ ਲੜਕੀ ਨੂੰ ਲੈ ਕੇ ਆਈ ਤੇ ਜਦੋਂ ਹੀ ਉਹਨੇ ਕੁੰਡਾ ਖੋਲ੍ਹਿਆ, ਦੇਖਿਆ ਵੀ ਅੰਦਰ ਖੂਨ ਡੁੱਲ੍ਹਾ ਹੈਗਾ ਤੇ ਉਹ ਘਬਰਾ ਕੇ ਜਿਹੜਾ ਬਾਹਰੋਂ ਬਾਹਰ ਆ ਗਈ ਤਾਂ ਫਿਰ ਉਹਨੇ ਲੋਕਾਂ ਨੂੰ ਜਿਹੜਾ ਦੱਸਿਆ ਹੈਗਾ।
ਹੂੰ। ਜੀ।
ਤੇ ਇਹਦੇ ਸੰਬੰਧ ਦੇ ਵਿੱਚ ਮੈਂ ਪੁੱਜਿਆ, ਮੈਂ ਅ, ਸਾਰਾ ਵੈਰੀਫਾਈ ਕੀਤਾ, ਚੈੱਕ ਕੀਤਾ। ਉਸ ਤੋਂ ਬਾਅਦ ਫੋਰੈਂਸਿਕ ਸਾਇੰਸ ਟੀਮ ਜਿਹੜੀ ਹੈੱਡਕੁਆਟਰ ਤੋਂ ਮੰਗਵਾਈ ਗਈ ਆ ਤੇ ਉਹ ਸਾਰੀ ਉਹਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਜਾਰੀ ਹੈ।
ਜੀ। ਜੀ।
ਫਿਲਹਾਲ ਪਹਿਲੀ ਨਜ਼ਰੇ ਜਿਹੜਾ ਇਹ ਵਾਲਾ ਅ, ਹੈਗਾ ਵਾਕਿਆ, ਇਹ ਸੁਸਾਈਡ ਦਾ ਹੋਣਾ ਪਾਇਆ ਜਾਂਦਾ।
ਜੀ ਸਰ, ਜਿਹੜੇ ਪਿਸਟਲ ਨਾਲ ਸੁਸਾਈਡ ਕੀਤਾ ਉਹ ਕਿੱਦਾਂ ਇਹਨਾਂ ਦਾ ਆਪਣਾ ਹੈ ਜਾਂ ਕਿਸ ਤਰ੍ਹਾਂ?
ਨਹੀਂ, ਉਹਦੇ ਬਾਰੇ ਤਫਤੀਸ਼ ਜਾਰੀ ਹੈ।
ਜੀ।
ਜੀ ਜੀ।
ਅ, ਵਾਰਦਾਤ ਕਿੰਨੇ ਵਜੇ ਤੱਕ ਹੋਈ ਸੀਗੀ?
ਇਹ ਵਾਰਦਾਤ ਜਿਹੜਾ ਅਸੀਂ ਇਹਦਾ ਅ, ਘਰ ਦੇ ਵਿੱਚ ਸੀਸੀਟੀ ਕੈਮਰਾ ਲੱਗਾ, ਉਹ ਤਕਰੀਬਨ ਅੱਠ ਕੁ ਵਜੇ ਤੱਕ ਇਹਦੀ ਜਿਹੜੀ ਹੈਗੀ ਆ ਅੰਦਰ ਜਿਹੜੀ ਆ ਹਿੱਲ ਜੁਲ ਆ।
ਜੀ। ਜੀ।
ਤੇ ਉਸ ਤੋਂ ਬਾਅਦ ਫਿਰ ਜਦੋਂ ਮੈਨੂੰ ਲੱਗਦਾ ਕਿ ਇਹਨੇ ਸੁਸਾਈਡ ਕੀਤਾ ਤੇ ਅਸੀਂ ਦੇਖਿਆ ਕਿ ਜਿਹੜਾ ਹੈਗਾ ਘਰ ਦੇ ਵਿੱਚ ਇੱਕ ਧਾਰਮਿਕ ਗੁਰੂ ਨਾਨਕ ਦੇਵ ਜੀ ਦੀ ਫੋਟੋ ਲੱਗੀ ਆ ਤੇ ਉਹਨੂੰ ਉਹਨੇ ਮੱਥਾ ਟੇਕਿਆ।
ਹੂੰ ਜੀ।
ਮੱਥਾ ਟੇਕਣ ਤੋਂ ਬਾਅਦ ਉਹ ਕਮਰੇ ਚਲਾ ਗਿਆ।
ਜੀ, ਠੀਕ ਹੈ ਸਰ।